ਸਤਿ ਸ੍ਰੀ ਅਕਾਲ ਪਿਆਰੇ ਦੋਸਤੋ, ਮੈਂ Gurdev Singh Nijjar YouTube channel ਤੇ ਫੇਰ ਤੁਹਾਡੇ ਨਾਲ ਜਿਹੜਾ ਆਹਮੋ ਸਾਹਮਣੇ ਹੋਏ ਆਂ। ਤੇ ਕਾਫੀ ਦੋਸਤਾਂ ਮਿੱਤਰਾਂ ਦੇ ਫੋਨ ਆਉਂਦੇ ਰਹਿੰਦੇ ਵੀ ਤੁਸੀਂ ਕੋਈ ਗਾਂ ਵਿਕਾਊ ਹੋਊ ਤੇ ਉਹ ਵੀ ਜਿਹੜੀ ਆ YouTube channel ਤੇ ਪਾਓ। ਅਸੀਂ ਤੁਹਾਨੂੰ ਜਿਹੜੀ ਗਾਂ ਵਿਖਾ ਰਹੇ ਆਂ, ਤੁਹਾਨੂੰ ਸਾਰੀ ਇਹਦੀ ਡਿਟੇਲ ਲੈ ਕੇ ਜਿਹੜੀ ਆ ਦੱਸਾਂਗੇ ਆਪਣੇ ਇਹ ਵੀਰ ਦੇ ਕੋਲੋਂ ਵੀ ਕੀ ਕੀ ਡਿਟੇਲ ਆ, ਕਿ ਕਿੰਨਾ ਦੁੱਧ ਦਿੰਦੀ ਆ, ਕਿੰਨਵੇਂ ਸੂਏ ਆ ਤੇ ਕਿੰਨੇ ਕੁ ਪੈਸੇ ਵੱਟਣੇ ਆ। ਤੁਸੀਂ ਗਾਂ ਵੇਖ ਸਕਦੇ ਆ, ਗਾਂ ਜਿਹੜੀ ਆ ਬਿਲਕੁਲ ਇਹ ਸੀਲ ਆ ਤੇ ਜਿਵੇਂ ਕਿਵੇਂ ਵੀਰ ਹੱਥ ਫੇਰੇ, ਸੀਲ ਗਾਂ ਆ, ਘਰੇਲੂ ਗਾਂ ਵਰਤਣ, ਆਪਣੇ ਦੁੱਧ ਦੀ ਵਰਤੋਂ ਵਾਸਤੇ ਘਰ ਜੇ ਕਿਸੇ ਨੇ ਗਾਂ ਲੈਣੀ ਹੋਵੇ ਤੇ ਤੁਸੀਂ ਇਹ ਵੀਰ ਦੇ ਨਾਲ ਸੰਪਰਕ ਕਰ ਸਕਦੇ ਜੇ। ਇਹ ਵੀਰ ਦਾ ਤੁਹਾਨੂੰ ਐਂਡ ਤੇ ਸਾਰੀ ਵੀਡੀਓ ਵੇਖੀ ਜਾਓ ਤੁਸੀਂ, ਤੁਹਾਨੂੰ ਮੋਬਾਈਲ ਨੰਬਰ ਵੀ ਦੱਸਾਂਗੇ ਤੇ ਫਿਰ ਤੁਸੀਂ ਇਹ ਵੀਰ ਦੇ ਨਾਲ ਜਿਹੜੀ ਆ ਗੱਲਬਾਤ ਕਰ ਸਕਦੇ ਜੇ। ਇਹ ਗਾਂ ਤੁਸੀਂ ਵੇਖ ਸਕਦੇ ਜੇ। ਬਾਬਾ ਜੀ, ਮਾੜਾ ਜਿਹਾ ਹਵਾਨੇ ਨੂੰ ਵੀ ਥੱਲੇ ਜਿਹੜਾ ਹੱਥ ਲਾ ਕੇ ਉਹ ਵੀ ਤੁਸੀਂ ਗਾਂ ਨੂੰ ਵਿਖਾਓ। ਗਾਂ ਤੁਹਾਡੀ, ਕਈ ਵੀਰ ਕਹਿ ਦਿੰਦੇ ਵੀ ਗਾਂ ਨੂੰ ਬੈਠਦੇ ਹਲੇ ਕੋਈ, ਇਹ ਵੀ ਇਹਨਾਂ ਕੋਲ ਡਿਟੇਲ ਲਵਾਂਗੇ ਸੂਣ ਦੇ ਵਿੱਚ ਕਿੰਨਾ ਕੁ ਟਾਈਮ ਆ, ਕਿੰਨੇ ਕੁ ਦਿਨ ਆ ਆਪਣੇ। ਸਤਿ ਸ੍ਰੀ ਅਕਾਲ ਪਿਆਰੇ ਦੋਸਤੋ, ਤੇ ਮੈਂ ਫੇਰ ਆਪਣੇ ਮਿੱਤਰ ਦੇ ਨਾਲ ਜਿਹੜੀ ਗੱਲਬਾਤ ਕਰਨਾ। ਦੱਸਿਓ, ਆਪਣੀ ਗਾਂ ਦੀ ਡਿਟੇਲ ਦਿਓ ਵੀ ਕਿੰਨਵੇਂ ਸੂਏ ਆ, ਤੁਹਾਡੀ ਘਰ ਦੀ ਵਹਿੜ ਆ ਤੇ ਕਿਵੇਂ, ਮਾੜਾ ਜਿਹਾ ਦੱਸਿਓ ਅੰਦਰ ਆਈ।
ਇਹ ਆ ਵੀਰ ਦੂਜੇ ਸੂਏ ਆ, ਦੰਦ ਚੌਗੀ ਆ ਇਸ ਟਾਈਮ ਤੇ, ਦੋਂਦੀ ਸੂ ਪਈ ਸੀ, ਸਾਲ ਦੇ ਵਿੱਚ ਦੁਬਾਰਾ ਸੂ ਪੈਣੀ ਆ ਇਹ। ਤੇ ਇਹ ਚੌਗੀ ਆ, ਘਰ ਦੀ ਵਹਿੜ ਆ। ਤੇ ਇਹ ਜਿਹੜੀ ਆ 55,000 ਰੁਪਇਆ ਰੇਟ ਆ। ਮੋਬਾਈਲ ਨੰਬਰ ਹੈਗਾ 9592959699।
ਜੀ, ਤੇ ਦੁੱਧ ਦਾ ਦੱਸ ਦਿਓ ਵੀ ਦੁੱਧ।
ਦੁੱਧ ਪਹਿਲੇ ਸੂਏ ਨੇ ਦਿੱਤਾ ਆ 15-16 ਕਿਲੋ, ਐਰਕਾ 20 ਪਲੱਸ ਜਾਊ।
20 ਪਲੱਸ ਜਾਊ। ਤੇ ਜੇ ਕੋਈ ਆਉਂਦਾ ਆਪਣੇ ਵੀਰ ਭਰਾ ਤੇ ਉਹਨੂੰ ਆਪਣਾ ਮਾਣ ਕਰੋਗੇ, ਕੋਈ ਰੇਟ ਦੇ ਵਿੱਚ ਮਾਣ ਕਰੋਗੇ ਥੋੜਾ ਬਹੁਤਾ?
ਬਸ ਰੇਟ ਆ ਮੌਕਾ ਤੇ ਜੋ ਵੇਖ ਲੈਣ, ਵੈਸੇ 55,000 ਰੇਟ ਆ, ਵੇਖ ਲਓ ਜਦੋਂ ਡੰਗਰ ਆਪਾਂ ਲੈਣ ਜਾਈਦੇ ਆ ਤੇ ਜਿਹੜੀ 15-15 ਕਿਲੋ ਦੁੱਧ ਵਾਲੀ 70 ਤੋਂ ਥੱਲੇ ਕੋਈ ਨਹੀਂ ਦਿੰਦਾ। ਅਸੀਂ ਇੱਕ ਦੇਣ ਵਾਲੀ ਗੱਲ ਕੀਤੀ ਆ, ਬਾਕੀ ਆਊ ਭੈਣ ਭਰਾ ਵੇਖ ਲਾਂਗੇ।
ਅੱਛਾ, ਮਾਣ ਤਾਣ ਜ਼ਰੂਰ ਕਰੋਗੇ।
ਤੇ
ਹਾਂਜੀ ਪਿਆਰੇ ਦੋਸਤੋ, ਆਪਣੇ ਮਹਾਂਪੁਰਸ਼ ਕਹਿੰਦੇ, ਸੰਤ ਜੀ ਕਹਿੰਦੇ ਨੇ ਵੀ ਜੇ ਆਪਣੇ ਕੋਈ ਗੱਲਬਾਤ ਹੋਈ ਤੇ ਆਪਾਂ ਜ਼ਰੂਰ ਜਿਹੜਾ ਵਾ ਤੁਹਾਡਾ ਮਾਣ ਤਾਣ ਜਿਹੜਾ ਵਾ ਜ਼ਰੂਰ ਕਰਾਂਗੇ। ਤੇ ਤੁਹਾਨੂੰ ਫੇਰ ਇੱਕ ਜਿਹੜੀ ਗਾਂ ਦੀ ਤਸਵੀਰ ਆ ਵਿਖਾ ਦਿੰਦੇ ਨੇ। ਆਹ ਗਾਂ ਆ, ਦੱਸਦੇ ਵੀ ਦੂਜੇ ਸੂਏ ਵਿਕਾਊ ਆ ਤੇ ਵੀਰ ਨੇ ਤੁਹਾਨੂੰ ਮੋਬਾਈਲ ਨੰਬਰ ਜਿਹੜਾ ਦੱਸ ਦਿੱਤਾ। ਬੜੀ ਵਧੀਆ ਜਿਹੜੀ ਇਹ ਠੰਡੀ ਗਾਂ ਆ ਤੇ ਤੁਸੀਂ ਲੈ ਸਕਦੇ, ਘਰੇਲੂ ਚੋਣ ਵਾਸਤੇ ਬੜੀ ਵਧੀਆ ਗਾਂ ਆ। ਤੇ ਮਾੜੀ ਜਿਹੀ ਤੋਰ ਕੇ ਵੀ ਉਹਨੂੰ ਵਿਖਾਇਓ ਬਾਬਾ ਜੀ, ਤੋਰ ਕੇ ਵੀ ਮਾੜੀ ਜਿਹੀ ਗਾਂ ਨੂੰ ਜਿਹੜਾ ਵਾ ਉਹ ਵੀ ਵਿਖਾ ਦਿਓ। ਤੇ ਦੋਸਤੋ, ਤੁਸੀਂ ਵੇਖਦੇ ਹਲੇ ਸੂਣ ਦੇ ਵਿੱਚ ਕਿੰਨੇ ਦਿਨ ਰਹਿੰਦੇ ਇਹਦੇ ਹਲੇ?
ਇਹਦੇ ਜਿਹੜੇ ਆ ਚੌਥੇ ਦਿਨ ਨੂੰ ਦਿਨ ਪੂਰੇ ਹੋ ਜਾਣੇ ਅੱਜ।
ਹਾਂਜੀ।
ਇਹ 18 ਅਪ੍ਰੈਲ ਨੂੰ ਦਿਨ ਪੂਰੇ ਹੋ ਜਾਣੇ।
18 ਅਪ੍ਰੈਲ ਨੂੰ ਆਂਹਦੇ ਜਿਹੜੇ ਦਿਨ ਪੂਰੇ ਹੋਏ ਨੇ। ਇੰਨਾ ਕੁਝ ਕਹਿੰਦਾ ਹੋਇਆ ਮੈਂ Gurdev Singh Nijjar YouTube channel ਤੇ। ਧੰਨਵਾਦ ਪਿਆਰੇ ਦੋਸਤੋ।